जी, मैं 2 साल का बच्चा है सर जी।
ਕਰ ਲਓ ਜੀ ਇੰਡੀਆ ਦੀ।
मेरे गेट पे दो बच्चा दोनों खेल रहे थे, एक लड़का एक लड़की दोनों खेल रही थी। हम थोड़ा सा अपना घर वाला के पानी देने चला गया। अंदर जैसी गया, जैसी गाड़ी पे कोई दो बंदे आया, आकर हमारा बच्चे को उठा के लेके चला गया। फिर छोटी लड़की ने आकर बताया मेरे को कि मम्मी, बाबू को तो उठा के ले गया। जब से हम बहुत रोने लग गया, बहुत रोने लग गया, तो सारे लोग ने बताया कि फोन जल्दी लगाओ पुलिस के पास। हम फोन लगाया, तुरंत 10 मिनट पहले यहाँ पे जल्दी से आ गया पुलिस वाला। जब से हम उसके पास फोन किए हैं सर, जब से पुलिस वाला ने बहुत मेहनत किया, बहुत दिन रात मेहनत किया, ना सोया ना खाना खाया। 3 दिन हमारे लिए बहुत मेहनत किया। इतना तक मेहनत किया कि उसको तो गाड़ी चलाते चलाते हाथ पैर तक सूज गया सर। हमारे को बच्चा ला के दे दिया, मेरे आंचल में दे दिया। इसके लिए हमारे तरफ से पंजाब पुलिस का बहुत बहुत धन्यवाद करता हूँ सर जी। हमारा बच्चा तो बलिदान देने वाला था सर, 2 मिनट पहले नहीं, वक्त पर नहीं पहुंचता पुलिस तो हमारा बच्चा तो बलिदान दे देता सर। 2 मिनट पहले पहुंचा तो हमारा बच्चा वापस आ गया।
क्या हालात थे वहाँ पे, क्या करने वाले थे बच्चे के साथ वहाँ पे?
वो बलिदान देने वाला था सर। पहले इसको मुंडन कर दिया, बाल आग उग जला रखा था वहाँ, तांत्रिक बाबा थे, सारे सारे था वहाँ पे, सारा कुछ कर दिया था। 2 मिनट के लिए हमारा बच्चा आ गया वापस। समझो हमारा बच्चा के नया जिंदगी मिल गया, नया जिंदगी हम सबको भी मिल गया सर।
आप अंगहीन थे, आपके बच्चे को पंजाब पुलिस लेकर आई है।
जी।
खुश हुआ, खुशी हो रही है?
बहुत खुश है। पंजाब सरकार के लिए हम बहुत खुश है। पंजाब का पुलिस बहुत मदद किया हमको, इतना मदद किया, इतना मदद किया कि हम बहुत खुश हैं, जितना मदद किया है पंजाब का
ਤਰੀਕ ਨੂੰ ਇੱਕ ਛੋਟਾ ਬੱਚਾ 2 ਸਾਲ ਦਾ, ਜਿਹਦਾ ਨਾਂ ਅਕਸ਼ੇ, ਜਿਹਨੂੰ ਇੱਥੋਂ ਕਿਡਨੈਪ ਹੋ ਗਿਆ ਸੀ ਦੁਪਹਿਰ ਦੇ ਟਾਈਮ ਦੇ ਵਿੱਚ। ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ, ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ, ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ 'ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ CCTV ਫੁਟੇਜ ਦੇ ਵਿੱਚੋਂ ਮਿਲਿਆ। CCTV ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦਿਆਂ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ 2 ਸਾਲ ਦਾ ਬੱਚਾ, ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ, ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ, ਸਾਡੇ ਲਈ ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ, ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ, ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ, ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ, ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦਿਓ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਹਾਂ ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ, ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ 15 ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ India the one of the biggest ਡਕੈਤੀ ਸੀ, 8 ਕਰੋੜ ਦੇ ਕਰੀਬ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ, ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ, ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਆ, ਉਹ ਸਾਨੂੰ ਬਾਅਦ 'ਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ, ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ 'ਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ, ਉਸ ਦੇ ਵਿੱਚ ਇਹ 12 ਜਨਵਰੀ 2024, ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ। ਹਾਂ, ਤੇ ਉਹ ਕੇਸ ਵੀ ਟਰੇਸ ਹੋਇਆ ਸੀ। ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ, ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ। ਇਹਦੇ 'ਚ ਜਿਹੜਾ ਅਦਿੱਤਿਆ ਉਰਫ ਨੰਨੂ ਹੈ, ਤੇ ਇਹ ਵੀ ਘੁਮਿਆਰ ਗਲੀ ਵਾਸੀ, ਜੰਡਵਾਲਾ ਰੋਡ, ਘੁਮਿਆਰ ਵਾਲੀ ਗਲੀ, ਬਰਨਾਲਾ, ਇਹ ਦੋਨੇ ਜਾਣੇ ਇੱਥੇ ਆ। ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ, ਉਹਨਾਂ ਨੂੰ ਉਹਦੀ ਪ੍ਰਮੋਸ਼ਨ ਦਿੱਤੀ ਜਾਊਗੀ, ਇਹ ਟੀਮ ਨੂੰ ਕੈਸ਼ ਰਿਵਾਰਡ ਦਿੱਤੇ ਜਾਣਗੇ। ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ। ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਹਾਂ। ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ, ਉਸ ਬੱਚੇ ਨੂੰ ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ, ਉਹਦਾ ਅਸੀਂ ਆਪਦਾ ਜਿਹੜਾ ਹੈਗਾ ਜਿਹੜੀ ਉਹਦੀ 10th ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਂ-ਬਾਪ ਦੀ ਮਨਜ਼ੂਰੀ ਲੈ ਕੇ, ਜੇ ਮਾਂ-ਬਾਪ ਚਾਹੁਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹੁਣਗੇ, ਅਸੀਂ ਆਪਦੇ ਜਿੱਥੋਂ ਮਰਜ਼ੀ ਰਿਸੋਰਸਿਸ ਕਰਕੇ ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਿਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ। ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ, ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ। ਦੂਜੀ ਗੱਲ ਇਹ, ਜਦੋਂ ਚੰਗਾ ਕੰਮ ਕਰਦੇ ਆ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ, ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ, ਉਹਦੇ ਵਿੱਚ ਕਈ ਵਾਰੀ ਥੋੜ੍ਹਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ, ਪਰ ਸਾਡੇ ਲਈ ਮੇਰਾ ਇਹ ਹਮੇਸ਼ਾ ਮੰਨਣਾ ਹੈ, ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ, ਹਰ ਮਾੜਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ, ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ, ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ। ਮੇਰੇ ਆਉਣ ਦਾ ਇੱਥੇ ਕਾਰਨ ਵੀ ਇਹ ਹੈ ਕਿ ਸਾਡੀ ਟੀਮ ਨੇ ਇਸ ਗੱਲ ਨੂੰ ਲਾਗੂ ਕਰਕੇ ਦਿਖਾਇਆ। ਇਹਨਾਂ ਨੂੰ ਮੈਂ ਇਸ ਗੱਲ ਲਈ ਸਪੈਸ਼ਲੀ ਇਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗਾ, ਇਹਨੂੰ ਹਾਈਐਸਟ ਲੈਵਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਗਿਆ। ਤੇ ਇਹਦੇ ਵਿੱਚ ਇਹਨਾਂ ਨੂੰ ਦੂਜੀ ਗੱਲ ਇਹ, ਜਿੰਨੇ ਰਿਵਾਰਡ, ਜਿੰਨੇ ਤਗਮੇ ਤੇ ਜਿੰਨੇ ਮੈਡਲ ਮਿਲਦੇ ਹੁੰਦੇ ਆ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਬੱਸ ਹੈ। ਇਹਦਾ ਮਤਲਬ ਹੁੰਦਾ ਹੋਰ ਜ਼ਿੰਮੇਵਾਰੀ ਅੱਗੇ ਨਾਲੋਂ ਵੀ। ਜੇ ਅੱਗੇ ਤੁਸੀਂ ਲੋਕ ਐਕਸਪੈਕਟ ਕਰਦੇ ਆ ਵੀ ਪੁਲਿਸ ਤਾਂ ਸੌਂਦੀ ਹੋਈ ਨਹੀਂ, ਰਾਤ ਨੂੰ ਵੀ ਜਾਗੇ ਦਿਨ ਨੂੰ ਵੀ ਜਾਗੇ, ਜੇ ਤੁਸੀਂ ਅੱਗੇ 12 ਘੰਟੇ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜਦੋਂ ਰਿਵਾਰਡ ਮੈਡਲ ਮਿਲ ਜਾਂਦੇ ਆ, ਸਰਫਰਾਜ਼ ਤੁਹਾਡੀ ਟੀਮ ਲਈ ਅੱਗੇ ਲਈ ਹੋਰ ਵੀ ਚੈਲੰਜ ਹੈ, ਇਹਦਾ ਮਤਲਬ ਅੱਗੇ ਤੋਂ ਵੱਧ ਮਿਹਨਤ ਕਰਾਂਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿਉਂਕਿ ਜਿਵੇਂ ਸਿਟੀ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਕ੍ਰਾਈਮ ਨੂੰ ਕੰਟਰੋਲ ਕਰਦੇ ਰਹੇ ਆ, ਇਹਨਾਂ ਦੀ ਬਹੁਤ ਹੀ ਅੱਛੀ ਟੀਮ ਹੈ। ਸਪੈਸ਼ਲੀ ਦੇਖੋ ਨਾ ਮੈਂ ਇੰਸਪੈਕਟਰ ਬਲਜੀਤ ਦਾ ਲੈ ਲਿਆ, SHO ਤੁਹਾਡੇ ਹੈਗੇ ਲਖਵਿੰਦਰ, ਹਾਂ, ਲਖਵਿੰਦਰ ਦਾ ਨਾਮ ਲੈ ਲਿਆ, ਪਰ ਉਹਦੇ ਵਿੱਚੋਂ ਉਹ ਮੁਲਾਜ਼ਮਾਂ ਦੇ ਨਾਂ ਰਹਿ ਜਾਂਦੇ ਹੁੰਦੇ ਆ ਜਿਹੜੇ ਛੋਟੇ ਮੁਲਾਜ਼ਮ, ਜਿਹੜੇ ਨਾਲ ਤੱਕ ਜਾਂਦੇ ਆ, ਜਿਹੜੇ ਰਾਤ ਤੱਕ ਜਾਗਦੇ ਆ, ਜਿਹਨੇ ਗੱਡੀ ਡਰਾਈਵ ਕੀਤੀ, ਵਾਹੀਕਲ ਡਰਾਈਵ ਕੀਤਾ। ਜਦੋਂ ਅਫਸਰ ਦਾ ਵਿੱਚ ਬੈਠਾ ਸੌਂ ਰਿਹਾ ਹੁੰਦਾ ਤੇ ਉਹ ਮੁਲਾਜ਼ਮ ਵੀ ਉਹਦੇ ਵਿੱਚ ਹੁੰਦੇ ਆ। ਇਸ ਕਰਕੇ ਇਹਦੀ ਕ੍ਰੈਡਿਟ ਵਾਲੀ ਗੱਲ ਇਹ ਹੈ, ਛੋਟਾ ਬੱਚਾ ਜਿਹਨੂੰ ਕਿ ਇਹ ਪੁਲਿਸ, ਪੰਜਾਬ ਪੁਲਿਸ ਉਹ ਹੈ ਜਿਹਦਾ ਬਹਾਦਰੀ 'ਚ ਸਾਰੇ ਹਿੰਦੁਸਤਾਨ ਦੇ ਵਿੱਚ ਨਾਂ ਹੈ। ਤੇ ਇਹ ਪੁਲਿਸ ਕੱਲੀ ਇਹ ਨਹੀਂ ਵੀ ਅਮੀਰਾਂ ਦੇ ਬੱਚੇ ਗੁਆਚੇ ਹੋਣ ਤੇ ਉਹਦੇ ਲਈ ਹੀ ਉਹ ਕਰਦੀ ਹੈ, ਝੁੱਗੀ ਵਾਲੇ ਬੱਚੇ ਲਈ ਵੀ ਉਨੀ ਇੰਪੋਰਟੈਂਸ ਹੈ। ਸਾਡੀ ਹਰ ਜਾਨ ਸਾਡੇ ਲਈ ਅਹਿਮੀਅਤ ਹੈ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੱਚੇ ਨੂੰ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਕੇ ਅੱਛੇ ਥਾਂ ਦੇ ਵਿੱਚ, ਬੈਸਟ ਸਕੂਲ ਦੇ ਵਿੱਚ ਪੜ੍ਹਾਵਾਂਗੇ, ਜਿਹੜੀ ਉਹ ਇੱਕ ਤਾਂ ਕਿ ਸੁਨੇਹਾ ਜਾ ਸਕੇ ਕਿ ਉਹ ਸ਼ਾਇਦ ਉਹਦੇ ਕਰਮਾਂ ਦਾ ਸਾਡੇ ਰਾਹੀਂ ਉਹਦਾ ਕੋਈ ਜੁੜਿਆ ਹੋਇਆ ਸੀ ਪੁਰਾਣੇ ਲੈਣੇ ਦੇ ਨਾਲ।
ਹੋਰ ਵੀ
ਹਾਂ, ਇਹਦੇ ਵਿੱਚ ਜੀ ਟੋਟਲ ਜਿਹੜੇ 9 ਅਰੈਸਟ, 9 ਜਣੇ ਅਰੈਸਟ ਹੋਏ ਆ, ਇੱਕ ਲੇਡੀ ਵੀ ਅਰੈਸਟ ਹੋਈ ਹੈ, ਉਹ ਆਸ਼ਾ ਵਰਕਰ ਹੈ ਜਿਹੜੀ ਉਹਦੀ, ਆਸ਼ਾ ਵਰਕਰ ਹੀ ਹੈ ਨਾ? ਆਸ਼ਾ ਵਰਕਰ ਹੈ ਜਿਹੜੀ ਉਹਦੀ ਲੇਡੀ ਅਰੈਸਟ ਹੋਈ ਹੈ। ਅੱਛਾ, ਇੱਕ ਹੋਰ ਕਰੂੰਗਾ ਤੁਹਾਡੇ ਨਾਲ, ਜਿਹੜਾ ਆਸਥਾ ਹਸਪੀਟਲ ਹੈ, ਜਿਹੜਾ ਉਹ ਸੁਰੱਖਿਆ ਹਸਪੀਟਲ ਹੈ ਲੁਧਿਆਣੇ, ਉਹਦੇ ਕੋਲੇ ਕੋਈ ਵੀ ਡਿਗਰੀ ਨਹੀਂ ਸੀ। ਐਡਾ ਵੱਡਾ ਬੋਰਡ ਲਾ ਕੇ ਸਾਡੇ ਲਈ ਇਹ ਵੀ ਦੇਖੋ ਬੜੀ ਹੈਰਾਨਗੀ ਵਾਲੀ ਗੱਲ ਹੈ, ਉਹਦੇ ਉੱਤੇ ਆ ਕੇ ਉਹ ਤੁਹਾਡੀ ਫੋਟੋ ਮੈਂ ਸ਼ੇਅਰ ਕਹੂੰਗਾ, ਇਹਨਾਂ ਨੂੰ ਸ਼ੇਅਰ ਕਰ ਦੇਣਗੇ, ਸ਼ਾਇਦ ਤੁਹਾਡੇ ਕੋਲ ਹੈਗੀ ਹੈ ਫੋਟੋ। ਹਾਂ, ਉਹਦੇ ਵਿੱਚ ਉਹਦੀ ਪ੍ਰਿੰਟ ਆਊਟ ਕਰਕੇ ਉਹ ਤੁਹਾਡੇ ਨਾਲ ਸ਼ੇਅਰ ਕਰ ਦੇਣਗੇ। ਉਹਨੇ ਵੱਡਾ ਬੋਰਡ ਲਾ ਕੇ ਉਹਦੇ ਪੇਸ਼ੈਂਟਾਂ ਦਾ ਤਾਂਤਾ ਲੱਗਿਆ ਰਹਿੰਦਾ ਸੀ, ਉਹਦੇ ਨਾਲ ਉਹ ਕਰਕੇ ਉਹ ਬੱਚਾ ਕਿਹਨੂੰ ਦੇਣਾ ਸੀ ਅੱਗੇ ਇਨੀਸ਼ੀਅਲ, ਕਿਉਂਕਿ ਹਰ ਦੋਸ਼ੀ ਆ ਉਹਦੀ ਗੱਲ ਹੁੰਦਾ ਵੀ ਲੁਕੋ ਲਾਂ। ਪਹਿਲਾਂ ਕੋਈ ਬੱਚਾ ਇਹਨਾਂ ਨੇ ਕੋਈ ਚੱਕਿਆ ਕਿ ਨਹੀਂ ਚੱਕਿਆ, ਪਰ ਸਾਡੇ ਲਈ ਚਿੰਤਾ ਉਦੋਂ ਵਧੀ ਹੈ ਜਦੋਂ ਉੱਥੇ ਮੱਧਿਆ ਪ੍ਰਦੇਸ਼ ਦੇ ਵਿੱਚ ਤਾਂਤਰਿਕ ਵਾਲਾ ਸੈਟਅਪ ਦੇਖਿਆ ਤੇ ਉੱਥੋਂ ਜਦੋਂ ਲੈ ਕੇ ਆਂਦਾ ਤੇ ਬੱਚੇ ਦਾ ਜਦੋਂ ਮੁੰਡਨ ਹੋਇਆ ਹੋਇਆ ਸੀ। ਮੈਂ ਨਹੀਂ ਇਹ ਕਹਿੰਦਾ ਵੀ ਬੱਚੇ ਨੂੰ ਕੁਝ ਕਰਨਾ ਜਾਂ ਨਹੀਂ ਕਰਨਾ, ਬੱਚਾ ਅਸੀਂ ਲੁਧਿਆਣੇ ਇਸ ਹਸਪੀਟਲ ਤੋਂ ਕੀਤਾ।
ਸਰ, ਜਿਸ ਤਰ੍ਹਾਂ ਹਸਪੀਟਲ ਦਾ ਕਨੈਕਸ਼ਨ ਹੋ ਰਿਹਾ ਹੈ, ਕੋਈ ਮਾਨਵ ਅੰਗ ਤਸਕਰੀ ਦਾ ਮਾਮਲਾ ਤਾਂ ਨਹੀਂ?
ਨਹੀਂ, ਛੋਟੇ ਬੱਚੇ ਦਾ, 2 ਸਾਲ ਦੇ ਬੱਚੇ ਦਾ ਮਾਨਵ ਅੰਗ ਵਾਲੇ ਨਾਲੋਂ ਦੇਖੋ, ਜਿਹੜੀ ਸਾਡੀ ਇਨੀਸ਼ੀਅਲ ਹੈਗੀ ਹੈ, ਇਹਨੂੰ ਆਪਾਂ ਸੈਂਸੇਸ਼ਨਲ ਨਹੀਂ ਬਣਾਉਣਾ ਹੈਗਾ। ਜਿਹੜੀ ਇਸ ਗੱਲ ਦੀ ਹੈ, ਜਿਹੜੀ ਇਨੀਸ਼ੀਅਲ ਜਿਹੜੀ ਇਹ ਹੈਗੀ ਹੈ, ਇੱਕ ਛੋਟਾ ਬੱਚਾ ਮਾਂ ਦੀ ਗੋਦ ਦੇ ਵਿੱਚੋਂ, 2 ਸਾਲ ਦੇ ਬੱਚੇ ਨੂੰ ਤਾਂ ਕੀ ਸਮਝ ਹੀ ਕੀ ਹੁੰਦੀ ਹੈ, ਮਾਂ ਦੀ ਗੋਦ ਦੇ ਵਿੱਚੋਂ ਚਲਿਆ ਗਿਆ ਤੇ ਸਾਡੀ ਕਾਮਯਾਬੀ ਹੈ ਮਾਂ ਦੀ ਗੋਦ 'ਚ ਵਾਪਸ ਲਿਆ ਕੇ ਬਿਠਾ ਦਿੱਤਾ।
ਆਸਥਾ ਦੇ ਖਿਲਾਫ ਕੀਤੀ ਗਈ ਹੈ ਹਸਪੀਟਲ
ਸਰ, ਇਹਦਾ ਜਿਹੜਾ ਮੇਨ ਮੋਟਿਵ?
ਹਾਂਜੀ,
ਮੱਧ ਪ੍ਰਦੇਸ਼ ਦਾ ਕਿਹੜਾ ਡਿਸਟ੍ਰਿਕਟ ਹੈ ਸਰ?
ਇਹ ਮੱਧਿਆ ਪ੍ਰਦੇਸ਼ ਦਾ ਕਿਹੜਾ ਹੈ? ਮੰਦਸੌਰ।
ਸਰ, ਜਿਹੜਾ ਇਹ ਤਾਂਤਰਿਕ ਵਿੱਦਿਆ ਨਾਲ ਜੁੜਿਆ ਹੋਇਆ ਸੀਗਾ ਸਰ, ਤਾਂਤਰਿਕ ਵਿੱਦਿਆ ਨਾਲ ਜੁੜਿਆ ਹੋਇਆ ਸੀ ਕਿ ਬਰਨਾਲਾ ਪੁਲਿਸ ਦੀ ਵੱਡੀ ਕਾਮਯਾਬੀ ਮਿਲੀ ਹੈਗੀ ਆ, ਹੋਰ ਵੀ ਜਿਹੜੇ ਤਾਂਤਰਿਕ ਹੈਗੇ ਉਹਨਾਂ ਬਾਰੇ ਵੀ ਜਾਣਕਾਰੀ ਇਕੱਤਰ ਕੀਤੀ ਜਾਵੇ ਕਿ ਹੋਰ ਵੀ ਖੁਲਾਸੇ ਹੋਣਗੇ?
ਨਹੀਂ, ਦੇਖੋ ਜੀ, ਇਹਨੂੰ ਨਾ ਅਸੀਂ ਇਸ ਬੱਚੇ ਨੂੰ ਹਜੇ, ਮੈਂ ਤੁਹਾਨੂੰ ਕੀ ਕਿਹਾ ਵੀ ਬੱਚਾ ਉੱਥੋਂ ਨਹੀਂ ਮਿਲਿਆ।
ਤਾਂਤਰਿਕ ਸੈਟਅਪ ਸੀ ਉੱਥੇ, ਜਿੱਥੇ ਅਸੀਂ ਰੇਡ ਕੀਤਾ, ਜਿੱਥੋਂ ਬੰਦੇ ਫੜੇ ਆ, ਉੱਥੋਂ ਉਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ, ਟਰਾਂਜ਼ਿਟ ਰਿਮਾਂਡ ਲਿਆ, ਰਿਮਾਂਡ ਲੈ ਕੇ ਇੱਥੇ ਆਏ ਆ। ਉਸ ਤੋਂ ਬਾਅਦ ਪੁੱਛਗਿੱਛ ਕਰਨ ਦਾ ਜਿਹੜਾ ਰਿਮਾਂਡ ਤੋਂ ਹੁੰਦਾ, ਬਹੁਤ ਸਾਰੀਆਂ ਜਿਹੜਾ ਹਰ ਸ਼ਾਤਰ ਮੁਲਜ਼ਮ ਚਾਹੁੰਦਾ ਵੀ ਮੈਂ ਚੀਜ਼ਾਂ ਲੁਕੋ ਲੂੰਗਾ। ਪੁਲਿਸ ਦੀ ਕਾਮਯਾਬੀ ਇਹ ਹੁੰਦੀ ਆ ਵੀ ਅਸੀਂ ਚੈੱਕ ਕਰੀਏ ਕੋਈ ਹੋਰ ਕਦੇ ਕੋਈ ਬੱਚਾ ਤਾਂ ਨਹੀਂ ਕਿਡਨੈਪ ਕੀਤਾ, ਤੇ ਕੀ ਇਹਨਾਂ ਨੇ ਜਿਹੜਾ ਇਨੀਸ਼ੀਅਲ ਜਿਹੜਾ ਇਹ ਪਤਾ ਲੱਗਿਆ ਵੀ ਇਹਨਾਂ ਨੂੰ ਬੱਚਾ ਚੱਕਣ ਦਾ 2 ਲੱਖ ਰੁਪਇਆ ਮਿਲਣਾ, ਜਿਹੜੇ ਮੋਟਰਸਾਈਕਲ ਤੇ ਲੈ ਕੇ ਗਏ ਸੀ 2 ਲੱਖ ਮਿਲਣਾ ਸੀ। ਹੁਣ 2 ਲੱਖ ਦੇ ਵਿੱਚ ਅੱਗੇ ਉਹ ਡਾਕਟਰ ਕੋਲੇ ਗਿਆ ਤੇ ਇਹਨਾਂ ਦਾ ਮੱਧਿਆ ਪ੍ਰਦੇਸ਼ ਨੂੰ ਕਿਉਂ ਭੱਜ ਜਾਣਾ ਡਾਕਟਰ ਕੋਲੇ, ਜਦੋਂ ਇਹ ਕਰਕੇ ਵੀ ਮੱਧਿਆ ਪ੍ਰਦੇਸ਼ ਦੇ ਵਿੱਚ ਜਾਣਾ, ਬੱਚਾ ਇੱਥੇ ਸੀ, ਬੱਚੇ ਨੇ ਉੱਥੇ ਜਾਣਾ ਸੀ ਜਾਂ ਬੱਚੇ ਨੂੰ ਅੱਗੇ ਕਿਵੇਂ ਜਾਣਾ ਸੀ, ਮਤਲਬ ਇਹ ਹਜੇ ਬਹੁਤ ਸਾਰੇ ਇਹਦੇ 'ਚ ਜਿਹੜੇ ਮਿਸਿੰਗ ਲਿੰਕਸ ਹੈ ਉਹ ਸਾਡੀ ਤਫਤੀਸ਼ ਦਾ ਪਾਰਟ ਹੈ।
ਸਰ, ਪੈਸੇ ਸਰ, ਪੈਸੇ ਕਿਸਨੇ ਲਏ 2 ਲੱਖ ਰੁਪਏ ਤੋਂ?
ਰਿਕਵਰ ਕਿੱਥੋਂ ਹੋਇਆ ਸਰ?
ਹਾਂਜੀ, ਆ ਜਿਹੜੇ ਜੇ ਇਹਨਾਂ ਨੇ ਉਹ ਤੋਂ ਲੈਣੇ ਸੀ ਜਿਹੜੇ ਗਾਂਹ ਜਿਹੜੇ ਡਾਕਟਰ ਤੇ ਆਸ਼ਾ ਵਰਕਰ।
2 ਲੱਖ ਰੁਪਏ ਸਰ ਡਾਕਟਰ ਕੋਲ।
ਦੇਖੋ, ਇਹਦੇ 'ਚ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜਿਹੜੇ ਰਵਿੰਦਰ ਕੌਰ ਨੇ, ਜਿਹੜੇ ਉਹਨਾਂ ਦਾ ਬੇਟਾ ਕੋਹੇਨੂਰ ਹੈ, ਉਹ ਜਿਹੜਾ ਜਦੋਂ ਇਨੀਸ਼ੀਅਲ ਦੇ ਵਿੱਚ ਦੋ ਜਾਣੇ ਸੀ ਮੋਟਰਸਾਈਕਲ ਤੇ, ਫਿਰ ਬੰਦਾ ਇੱਕ ਚੇਂਜ ਕਰ ਲਿਆ, ਫਿਰ ਕਾਰ ਆਈ, ਮੋਟਰਸਾਈਕਲ ਤੋਂ ਬੱਚਾ ਸ਼ਿਫਟ ਕਰਕੇ ਕਾਰ ਦੇ ਵਿੱਚ ਚਲੇ ਜਾਂਦਾ, ਕਾਰ ਰਿਕਵਰ ਹੋ ਗਈ, ਮੋਟਰਸਾਈਕਲ ਰਿਕਵਰ ਹੋ ਗਿਆ। ਜਿਹੜਾ ਕੋਹੇਨੂਰ ਆ ਉਹ ਆਸ਼ਾ ਵਰਕਰ ਦਾ ਬੇਟਾ ਜਿਹੜਾ ਉਸ ਢੰਗ ਦੇ ਵਿੱਚ ਹੈਗਾ। ਹੁਣ ਦੇਖੋ, ਇਹਦੇ 'ਚ ਨਾ ਬਹੁਤ ਸਾਰੇ ਲੈਵਲ ਤੇ ਮੈਂ ਤੁਹਾਨੂੰ ਰਿਕੁਐਸਟ ਵੀ ਕਰੂੰਗਾ, ਕਿਸੇ ਡਿਪਾਰਟਮੈਂਟ ਦੇ ਵਿੱਚ ਇੱਕ ਬੰਦਾ ਗਲਤ ਕਰਦਾ ਹੈ, ਉਹਨੂੰ ਆਪਣਾ ਪਰਪਸ ਇਹ ਨਹੀਂਗਾ ਜੇ ਇੱਕ ਬੰਦਾ ਗਲਤ ਕਰ ਲੇ ਇਹਦਾ ਮਤਲਬ ਸਾਰੇ ਡਿਪਾਰਟਮੈਂਟ ਨੂੰ। ਆਪਾਂ ਕਿਤੇ ਇਸ ਜਰੀਏ ਦੇ ਨਾਲ ਬਹੁਤ ਸਨਮਾਨਯੋਗ ਡਿਊਟੀ ਦਿੰਦੇ ਆਸ਼ਾ ਵਰਕਰ, ਜਿਹੜੇ ਉਹਨਾਂ ਦੀ ਅਹਿਮ ਰੋਲ ਹੈ, ਜਿਹਨੂੰ ਕਿ ਬੜਾ ਆਪਣੀ ਸੁਸਾਇਟੀ ਦੇ ਵਿੱਚ ਬਿਲਡ ਅਪ ਕਰਨ ਦੇ ਵਿੱਚ ਮੇਜਰ ਰੋਲ ਹੈ, ਅਸੀਂ ਉਹਨਾਂ ਦੀ ਰਿਸਪੈਕਟ ਰਿਗਾਰਡ ਕਰਦੇ ਹਾਂ। ਇਵੇਂ ਕਿਸੇ ਡਿਪਾਰਟਮੈਂਟ ਦੇ ਇੱਕ ਗਲਤੀ ਨੂੰ ਸਾਰੇ ਡਿਪਾਰਟਮੈਂਟ ਦੇ ਉੱਤੇ ਸਿੱਟੇ ਪਾਉਣੇ ਉਹ ਵੀ ਅੱਛੀ ਗੱਲ ਨਹੀਂ। ਤੇ ਮੈਂ ਇਸ ਕਰਕੇ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ, ਇੱਕ ਇੰਡੀਵਿਜੂਅਲ ਦੀ ਗਲਤੀ ਨੂੰ ਡਿਪਾਰਟਮੈਂਟ ਨਾਲ ਨਾ ਜੋੜੋ।
ਸਰ, ਇੱਕ ਤੁਸੀਂ ਜਿਵੇਂ ਗੱਲ ਕਰੀ ਹੈ ਸਰ ਵੀ ਮੱਧ ਪ੍ਰਦੇਸ਼ ਤੱਕ ਲਿੰਕ ਜੁੜਦੇ ਨੇ, ਲੱਗਦਾ ਇੱਕ ਨੈਸ਼ਨਲ ਲੈਵਲ ਦਾ ਗਰੋਹ ਆ ਕਿਉਂਕਿ ਜਿਹੜਾ ਮੱਧ ਪ੍ਰਦੇਸ਼ ਤੱਕ ਚਲਿਆ ਗਿਆ।
ਨਹੀਂ, ਇਹਦੇ 'ਚ ਨੋ ਡਾਊਟ, ਇਹਦੇ 'ਚ ਨੋ ਡਾਊਟ ਇਹ ਅਸੀਂ ਕਹਿ ਦਾਂਗੇ ਗਰੋਹ ਦੇ ਵਿੱਚ ਬੰਦੇ ਜਿਹੜੇ ਇਨਵੋਲਵ ਆ ਬੱਚਾ ਚੱਕਣ ਦੇ ਵਿੱਚ, ਉਹ ਜ਼ਰੂਰ ਇੰਟਰ ਸਟੇਟ। ਦੇਖੋ, ਡਾਕਟਰ ਤਿਵਾੜੀ ਯੂਪੀ ਦੇ ਆ ਜਿਹੜੇ ਉੱਥੇ ਲੁਧਿਆਣਾ ਦੇ ਵਿੱਚ ਕਰ ਰਹੇ ਆ, ਬੱਚਾ ਬਰਨਾਲੇ ਦਾ ਚੱਕਿਆ ਤੇ ਬੱਚੇ ਦੇ ਮਾਪੇ ਕਿੱਥੋਂ ਦੇ? ਪੁਰਾਣੀ ਬੈਕ ਹਾਂ, ਪੁਰਾਣੇ ਜਿਹੜੇ ਉਹ ਪੁਰਾਣੇ ਰਹਿੰਦੇ ਝੁੱਗੀ ਝੌਂਪੜੀਆਂ ਵਾਲੇ ਉਹ ਰਹਿੰਦੇ ਆ।
ਬਰਨਾਲੇ ਦੇ।
ਮੱਧਿਆ ਪ੍ਰਦੇਸ਼ ਦੇ ਵਿੱਚੋਂ ਇੱਕ ਦੋਸ਼ੀ ਗ੍ਰਿਫਤਾਰ ਹੋਏ, ਇੱਥੋਂ ਵਾਲੇ ਦੋਸ਼ੀ ਵੀ ਤੇ ਉੱਥੋਂ ਦਾ ਇੱਕ ਬੰਦਾ ਵੀ, ਹਾਂ, ਉਹਦੇ ਉੱਤੇ ਵੀ ਇੱਕ ਮੱਧਿਆ ਪ੍ਰਦੇਸ਼ ਵਾਲੇ ਬੰਦੇ ਤੇ ਵੀ ਹੋਇਆ ਨਾ
ਪੁਰਾਣਾ ਬੱਚੇ ਚੱਕਣ ਦਾ ਪੁਰਾਣਾ ਮੁਕੱਦਮਾ ਵੀ।
ਹਾਂ, ਇੱਕ ਉੱਥੋਂ ਦਾ ਮੱਧਿਆ ਪ੍ਰਦੇਸ਼ ਤੋਂ ਜਿਹੜਾ ਅਰੈਸਟ ਕੀਤਾ ਬੱਚਾ ਚੱਕਣ ਦਾ, ਉਹਦੇ ਤੇ ਕੇਸ ਵੀ ਦਰਜ ਹੈ। ਮਤਲਬ ਤੁਸੀਂ ਤੁਹਾਡੀ ਬਰਨਾਲਾ ਪੁਲਿਸ ਨੇ ਮੱਧਿਆ ਪ੍ਰਦੇਸ਼ ਦਾ ਵਿੱਚ ਜਿਹੜਾ ਬੱਚੇ ਚੁੱਕਣ ਵਾਲਾ ਗਰੋਹ ਆ, ਉੱਥੋਂ ਵੀ ਇੱਕ ਬੰਦਾ ਅਰੈਸਟ ਕਰ ਲਿਆ। ਦੇਖੋ, ਸਭ ਤੋਂ ਵੱਡੀ ਕਾਮਯਾਬੀ।
ਇਹਦੇ 'ਚ ਇੱਕ ਚੀਜ਼ ਹੋਰ ਹੈ ਕਿ ਮੰਨ ਲਓ
ਬੱਚਾ ਰਿਕਵਰ ਕਿੱਥੋਂ ਹੋਇਆ ਸਰ?
ਲੁਧਿਆਣੇ ਤੋਂ।
ਕਿੱਥੋਂ ਦਾ ਰਹਿਣ ਵਾਲਾ ਸਰ?
ਹਾਂਜੀ,
ਪ੍ਰੋਪਰ ਐਡਰੈਸ ਕੀ ਹੈ ਮਾਨਵ ਦਾ ਜੀ?
ਇਹਦੇ 'ਚ ਤੁਸੀਂ ਇੱਕ ਬੱਚਾ ਰਿਕਵਰ ਕਰਿਆਗਾ, ਇਹਨੂੰ ਵੇਚਣਾ ਸੀ। ਲੱਗਦਾ ਕਿ ਜਿਵੇਂ ਨੈਸ਼ਨਲ ਲੈਵਲ ਦਾ ਗਰੋਹ ਆ, ਕਿ ਇਹਦੇ 'ਚ ਹੋਰ ਵੀ ਬੱਚੇ ਇਸ ਤਰ੍ਹਾਂ ਦੇ, ਕਿਉਂਕਿ ਬੱਚੇ ਗੁੰਮ ਹੋ ਰਹੇ ਸਰ।
ਨਹੀਂ ਕਿ ਦੇਖੋ, ਨਹੀਂ, ਇਹਦੇ ਵਿੱਚ ਨਾ ਜੀ, ਇਹਨੂੰ ਦੇਖੋ ਸੈਂਸੇਸ਼ਨਲ ਨਾ ਬਣਾਇਓ ਜੀ। ਮਤਲਬ ਇੱਕ ਇੱਕ ਹੁੰਦੀ ਹੈ ਨਾ, ਇੱਕ ਨਾਰਮਲ ਗੱਲ ਹੁੰਦੀ ਹੈ ਵੀ ਗੁੰਮ ਹੋ ਰਹੇ ਆ ਜੀ, ਇਹਦੇ 'ਚ ਆਹ ਹੋ ਰਿਹਾ। ਬੇਸਿਕ ਇਹ ਹੈ, ਜਦੋਂ ਸਾਡੇ ਕੋਲੇ ਡਿਟੇਲ ਆਊਗੀ ਮੈਂ ਐਸਐਸਪੀ ਸਾਹਿਬ ਨੂੰ ਕਰੂੰਗਾ। ਦੇਖੋ, ਇਹ ਹੁਣ ਮੈਂ ਕਰੂੰਗਾ, ਇਹ ਹਾਫ ਕੁਕਡ ਗੱਲ ਹੋ ਗਈ ਵੀ ਮੈਂ ਅੱਧ ਪਚੱਧੇ ਦੱਸ ਦੂੰਗਾ। ਤੁਹਾਡੇ ਨਾਲ ਇੱਥੇ ਹੀ ਬੁਲਾ ਕੇ ਤੁਹਾਨੂੰ ਰਿਮਾਂਡ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਜੋ ਤਫਤੀਸ਼ ਦੇ ਵਿੱਚ ਆਊਗਾ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਨਗੇ, ਤਾਂ ਕਿ ਲੋਕ ਉਹਦੇ ਨਾਲ ਅਵੇਅਰ ਹੋ ਸਕਣ, ਲੋਕਾਂ ਨੂੰ ਐਜੂਕੇਟ ਕਰ ਸਕੀਏ ਤੇ ਕ੍ਰਿਮੀਨਲ ਨੂੰ ਡਰ ਰਵੇ ਵੀ ਉਹਦੇ 'ਚ ਉਹ ਕਰਨਾ।
ਸਰ, ਪਰਿਵਾਰ ਦੀ ਸੈਟੀਸਫੈਕਸ਼ਨ ਹੋਈ ਹੈ? ਪਰਿਵਾਰ ਨਾਲ ਗੱਲਬਾਤ ਕੀਤੀ ਹੋਣੀ ਹੈ ਤੁਸੀਂ, ਇਸ ਬੱਚੇ ਦੇ ਪਰਿਵਾਰ ਦੀ ਸੈਟੀਸਫੈਕਸ਼ਨ ਹੋਈ ਹੈ?
ਇਹ ਦੇਖੋ, ਪਰਿਵਾਰ ਦੀ ਸੈਟਿਸਫੈਕਸ਼ਨ ਤਾਂ ਇਹ ਹੈ ਵੀ ਜਿੰਨੀਆਂ ਵੀ ਦੁਆਵਾਂ ਸਾਨੂੰ ਮਿਲਣਗੀਆਂ ਉਹ ਸਾਰੀਆਂ ਤੁਹਾਡੇ ਨਾਲ ਵੀ ਵੰਡੀਆਂ ਜਾਣੀਆਂ, ਕਿਉਂਕਿ ਤੁਸੀਂ ਵੀ ਤਾਂ ਇਹ ਗੱਲ ਨੂੰ ਅੱਗੇ ਪ੍ਰਿੰਟ ਕਰੋਗੇ ਜਾਂ ਪਬਲਿਸ਼
ਉਹ ਤਾਂ ਹੋਈ ਆ।
ਸਰ, ਜਿਹੜੇ ਹਸਪੀਟਲ ਦਾ ਨਾਮ ਆ ਰਿਹਾ ਸਰ, ਉਹਦੇ
ਕਰੋਗੇ।
ਸਰ, ਤੁਸੀਂ ਗੱਲ ਕੀਤੀ ਸੀ ਸਰ ਇੱਥੇ ਸਕੂਲ ਦੇ ਵਿੱਚ।
ਪ੍ਰਤੀ ਕੀ ਕਾਰਵਾਈ ਕੀਤੀ ਜਾ ਰਹੀ ਹੈ? ਜਿਹੜਾ ਲੁਧਿਆਣੇ ਦਾ ਹਸਪੀਟਲ ਦਾ ਨਾਮ ਆ ਰਿਹਾ ਹਸਪਤਾਲ, ਉਹਦੇ ਪ੍ਰਤੀ ਕੀ ਕਰ?
ਦੇਖੋ, ਉਹਨੂੰ ਨੰਬਰ 1 ਤਾਂ ਉਹਨੂੰ ਅਰੈਸਟ ਕਰਾਂਗੇ, ਉਹਦੇ 'ਚ ਉਹਨੂੰ ਨੋ ਡਾਊਟ ਕੇ ਅਰੈਸਟ ਕਰ ਹੀ ਲਿਆ। ਉਹਦਾ ਹਸਪੀਟਲ ਸੀਲ ਕਰਨੀ ਸਿਵਲ ਸਰਜਨ ਰਾਹੀਂ ਅਸੀਂ ਇੱਥੋਂ ਲਿਖਾਂਗੇ ਵੀ ਉਹਨਾਂ ਨੂੰ, ਸੋ that ਕਿ ਉਹਦੀ ਕਾਰਵਾਈ ਹੋਵੇ। ਇਹੋ ਜਿਹਾ ਜਿਹੜਾ ਧੰਦਾ ਕਰ ਰਿਹਾ, ਝੋਲਾ ਛਾਪ ਉਹਨੂੰ ਕਹਿ ਸਕਦੇ ਹਾਂ।
ਸਰ, ਇੱਕ ਤਾਂ ਸਰ
ਸਰ, ਬੱਚਾ ਕਿੱਥੋਂ ਰਿਕਵਰ ਹੋਇਆ ਜੀ?
ਹਾਂਜੀ, ਉੱਥੇ ਹੀ ਹਸਪੀਟਲ।
ਸਰ,
ਹਾਂ,
ਔਰ ਸਰ, ਪੂਰੇ ਮਾਮਲੇ ਵਿੱਚ
ਮਾਪੇ ਵੀ ਵੱਡੀ ਲਾਪਰਵਾਹੀ ਕਰਦੇ ਆ ਸਰ। ਪੁਲਿਸ ਪ੍ਰਸ਼ਾਸਨ ਜੇ ਮਾਪੇ ਸਾਂਭਦੇ ਤਾਂ ਇਨਕੇ ਪੁਲਿਸ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਆ ਕੇ ਬੱਚੇ ਨੂੰ ਲਿਆਂਦਾ। ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਰ, ਜਿਹੜੀ ਲਾਪਰਵਾਹੀ ਕਰਦੇ?
ਨਹੀਂ, ਮਾਪਿਆਂ ਨੂੰ ਕੁਛ ਨਹੀਂ, ਸਾਰੇ ਮਾਪੇ ਬੱਚਿਆਂ ਨੂੰ ਲਾਡ ਨਾਲ ਪਾਲਦੇ ਆ।
ਸਰ, ਇੱਕ ਲਾਸਟ ਸਵਾਲ।
ਕੋਈ ਵੀ ਮਾਪੇ ਆਪਦੇ ਬੱਚਿਆਂ ਨੂੰ ਦੂਰ ਨਹੀਂ ਕਰਨਾ ਚਾਹੁੰਦੇ, ਪਰ ਜੇ ਕ੍ਰਾਈਮ ਹੋਊਗਾ, ਰਾਮ ਰਾਜ ਦੇ ਟਾਈਮ ਤੋਂ ਕ੍ਰਾਈਮ ਹੁੰਦਾ ਆ ਰਿਹਾ, ਜੇ ਕ੍ਰਾਈਮ ਹੁੰਦਾ ਤਾਂ ਪੁਲਿਸ ਦੀ ਲੋੜ ਹੈ। ਜੇ ਕ੍ਰਾਈਮ ਹੋਊਗਾ, ਇਹ ਮੈਂ ਕਹਿ ਸਕਦਾ ਤੁਹਾਡੇ ਜ਼ਰੀਏ ਵੀ ਕ੍ਰਿਮੀਨਲ ਨੂੰ ਜ਼ਰੂਰ ਸੁਨੇਹਾ, ਸਭ ਫੜੇ ਜਾਣਗੇ। ਲੁਧਿਆਣੇ ਵੀ ਫੜੇ ਗਏ ਸੀ ਡਾਕੂ, ਹਸੀਨਾ ਵਾਲੇ ਵੀ ਫੜੇ ਗਏ ਸੀ, ਤੇ ਇਹ ਕਰਦੇ ਕਰਦੇ ਆ ਕੇ ਕੋਈ ਵੀ ਕ੍ਰਿਮੀਨਲ ਪੁਲਿਸ ਤੋਂ ਦੂਰ ਨਹੀਂ। ਇਹ ਹੋ ਸਕਦਾ ਕੁਝ ਘੰਟਿਆਂ ਦਾ ਟਾਈਮ ਲੱਗ ਜਾਊਗਾ, ਪਰ ਫੜੇ ਸਭ ਜਾਣਗੇ।
ਸਰ, ਤਾਂਤਰਿਕ ਸੈਟਅਪ ਤੋਂ,
ਸਰ, ਇੱਕ ਤਾਂ ਸਰ, ਪਹਿਲਾਂ ਤਾਂ ਬਹੁਤ ਵਧਾਈ ਸਰ, ਤੁਸੀਂ ਕੰਮ ਕੀਤਾ। ਸੈਕਿੰਡ ਸਰ, ਤੁਸੀਂ ਜਿਹੜੀ ਬੱਚੇ ਨੂੰ ਫ੍ਰੀ ਐਜੂਕੇਸ਼ਨ ਦੀ ਗੱਲ ਕੀਤੀ ਹੈ, ਸਾਡੇ ਨਾਲ ਸਰ ਇੱਥੇ ਸਕੂਲ ਸ਼ਹਿਰ ਦੇ ਲੀਡਿੰਗ ਸਕੂਲ ਦੇ ਡਾਇਰੈਕਟਰ ਆਏ ਹੋਏ ਨੇ, ਟੰਡਨ ਸਕੂਲ ਦੇ। ਉਹਨਾਂ ਨੇ ਆਫਰ ਕੀਤੀ ਹੈ ਮੈਨੂੰ ਪਿੱਛੇ ਆ ਕੇ ਸਰ ਨੂੰ ਕਹਿ ਦਿਓ ਅਸੀਂ ਫ੍ਰੀ ਪੜ੍ਹਾਵਾਂਗੇ ਉਹਨਾਂ ਨੂੰ। ਹਾਂ, ਮੈਂ ਤੁਹਾਨੂੰ
ਦੇਖੋ, ਆਹ ਦੇਖੋ, ਆਹ ਬਹੁਤ ਹੀ ਵਧੀਆ ਜੀ। ਮੈਂ ਸਪੈਸ਼ਲੀ ਦੇ ਇਹਨਾਂ ਨੇ ਕਿਹਾ ਇਹਨਾਂ ਨੂੰ, ਦੇਖੋ ਸਾਡਾ ਕੀ ਅਸੀਂ ਜਰੀਆ ਬਣਨਾ ਹੁੰਦਾ, ਜਿਹੜੇ ਅਹੁਦੇ ਆ ਨਾ, ਕੋਈ ਸਾਡੀ ਪਾਵਰ ਨਹੀਂ ਹੁੰਦੀ ਜਾਂ ਅਸੀਂ ਇੰਨੇ ਤਕੜੇ ਨਹੀਂ ਹੁੰਦੇਗੇ। ਅਸੀਂ ਸੁਸਾਇਟੀ 'ਚ ਇੱਕ ਮੈਸੇਜ ਦੇਣਾ। ਇਹ ਮੇਰੀ ਸੋਚ ਸੀ ਵੀ ਅਸੀਂ ਬੱਚੇ ਨੂੰ ਪੜ੍ਹਾਉਣਾ ਹੈ, ਤੇ ਦੇਖੋ ਜੇ ਆਪੇ ਹੀ ਸੁਸਾਇਟੀ ਵਾਲੇ ਅੱਛੇ ਬੰਦੇ ਆਉਂਦੇ ਆ, ਪਰ ਇਹਨਾਂ ਨੂੰ ਉਦੋਂ ਕ੍ਰੈਡਿਟ ਦਿਆਂਗੇ ਜਦੋਂ ਬੱਚੇ ਦੇ ਵਰਦੀ ਪਾਈ ਅਸੀਂ ਦੇਖ ਲਈ ਤੇ ਸਕੂਲ 'ਚ ਜਾਂਦਾ ਦੇਖ ਲਿਆ ਨਾ।
ਸਰ, ਤਾਂਤਰਿਕ ਸੈਟਅਪ ਤੋਂ,
ਹਾਂ,
ਸਰ, ਇੱਕ ਲਾਸਟ ਸਵਾਲ।
ਇੱਕ ਮਿੰਟ ਬਾਈ ਜੀ, ਤਾਂਤਰਿਕ ਸੈਟਅਪ ਤੋਂ ਕੋਈ ਤਾਂਤਰਿਕ ਟਾਈਪ ਦਾ ਬੰਦਾ ਫੜਿਆ ਜੀ?
Sir, last moment ਤੱਕ, ਸਰ, ਸੌਰੀ, ਲਾਸਟ ਮੋਮੈਂਟ ਤੱਕ ਜਿੰਨਾ ਚਿਰ ਐਜੂਕੇਸ਼ਨ ਲੈਣਾ ਚਾਹੂਗਾ, dress with books with fees, ਜਦੋਂ ਤੱਕ ਪੜ੍ਹਨਾ ਚਾਹੂਗਾ ਗ੍ਰੈਜੂਏਸ਼ਨ ਤੱਕ।
ਆਹ ਸਕੂਲ ਦੇ ਡਾਇਰੈਕਟਰ ਹੈ ਸਰ ਜਿਹਨਾਂ ਨੇ ਆਫਰ ਕੀਤੀ।
ਇਹ ਨਾ ਜੀ ਉਸ ਪਰਿਵਾਰ ਤੇ ਨਹੀਂ ਆਸਾਨ ਹੋਊਗਾ, ਸਾਡੇ ਪੰਜਾਬ ਪੁਲਿਸ ਤੇ ਆਸਾਨ ਹੋਊਗਾ। ਇਹ ਸਕੂਲ ਦਾ ਬਹੁਤ ਬਹੁਤ
ਨਹੀਂ ਸਰ, ਕਿਸੇ ਤੇ ਵੀ ਆਸਾਨ ਨਹੀਂ ਹੋਊਗਾ ਸਰ, ਇਹ ਸਾਡੀ ਮੋਰਲ ਤੇ ਸੋਸ਼ਲ ਡਿਊਟੀ ਬਣਦੀ ਆ।
ਬਹੁਤ ਹੀ ਗੁੱਡ, ਬਹੁਤ ਸੋ ਗੁੱਡ ਜੀ।
ਨਾਟ।
ਜਿਹੜੇ ਲਾਸਟ
ਸਰ, ਬੱਚੇ ਜਿਹੜੇ ਦੋਸ਼ੀ ਫੜੇ ਨੇ, ਇਹਨਾਂ ਨਾਲ ਰਿਕਵਰੀ ਕੀ ਕੀ ਚੀਜ਼ਾਂ ਦੀ ਹੋਈ ਹੈ ਸਰ?
ਦੇਖੋ, ਬੱਚਾ ਜੇ ਨਹੀਂ, ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਆ, ਬੱਚਾ ਰਿਕਵਰ, ਮੋਟਰਸਾਈਕਲ ਰਿਕਵਰ, ਕਾਰ ਰਿਕਵਰ, ਫਿਰ ਉਹਦੇ ਵਿੱਚੋਂ ਜਿਹੜੇ ਉੱਥੋਂ ਮੱਧ ਪ੍ਰਦੇਸ਼ ਤੋਂ ਲੈ ਕੇ ਆਉਂਦੇ ਆ ਉਹ ਉਹਦੇ 'ਚ, ਬਾਕੀ ਇਹਦੇ 'ਚ ਉਹਨੂੰ ਹੋਇਆ ਵੀ ਜਿਹੜੀ ਰਿਕਵਰੀ ਬੱਚੇ ਤੋਂ ਵੱਧ ਤਾਂ ਕੁਛ ਵੀ ਨਹੀਂ ਰਹਿ ਗਿਆ।
ਸਰ, ਕਿਹੜੇ ਮਾਮਲੇ ਅਧੀਨ, ਜਿਹੜੇ ਮਾਮਲੇ ਦਰਜ ਕੀਤੇ ਸਰ?
ਸਾਰਾ ਸਭ ਤੋਂ ਵੱਡੀ ਜਿਹੜੀ ਕਾਮਯਾਬੀ ਆ, ਬੱਚੇ ਦਾ ਨਾ ਤਾਂ ਕੋਈ ਮੁੱਲ ਹੈ ਤੇ ਨਾ ਹੀ ਉਹਦਾ ਦੱਸ ਸਕਦਾ ਵੀ ਕਿੰਨੀ ਉਹਦੀ ਕੀਮਤ ਸੀ।
ਰਿਮਾਂਡ ਕਿੰਨੇ ਦੇਰ ਮਾਨਵ ਹੈ, ਇਹਦੀ ਕਿੰਨੀ ਏਜ ਹੈ ਸਰ, ਕੀ ਬੈਕਗ੍ਰਾਉਂਡ ਹੈ ਸਰ ਇਹਦੀ?
ਕੀ ਮਾਮਲਾ ਦਰਜ ਹੈ, ਉਹ ਵੀ ਦੱਸ ਦਿਓ ਸਰ, ਕਿਹੜੇ ਅਧੀਨ ਕੀਤਾ?
3 ਦਿਨ ਦਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ।
ਬਰਨਾਲੇ ਦੇ ਕਿੰਨੇ ਬੰਦੇ ਜੀ? ਬਰਨਾਲੇ ਦੇ ਕਿੰਨੇ ਬੰਦੇ ਇਹਦੇ ਬਰਨਾਲੇ?
ਹਾਂਜੀ, ਇਹਦੇ ਵਿੱਚ ਬਰਨਾਲੇ ਦੇ ਦੋ ਹੈ, ਤਿੰਨ ਬਰਨਾਲੇ ਦੇ ਹੈ, ਇੱਕ ਲੁਧਿਆਣੇ ਦਾ, ਇੱਕ ਕੋਹਿਨੂਰ ਲੁਧਿਆਣੇ ਦਾ, ਦਵਿੰਦਰ ਖੰਨੇ ਦਾ, ਰੋਹਿਤ ਹੈ ਜਿਹੜਾ ਖੰਨੇ ਦਾ, ਤੇ ਦਸ਼ਰਥ ਹੈਗਾ ਇਹ ਮੱਧ ਪ੍ਰਦੇਸ਼ ਦਾ ਜਿਹੜਾ ਜਿਹਦੇ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ। ਮੈਂ ਨਾ ਪ੍ਰੈਸ ਨੋਟ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਪੁਰਾਣੇ ਪਰਚੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਤੇ ਆ, ਸੋ that ਤੁਹਾਡੇ ਨਾਲ ਦੋ ਫੋਟੋਆਂ ਅਸੀਂ ਸ਼ੇਅਰ ਕਰਾਂਗੇ। ਇੱਕ ਤਾਂ ਉਹ ਜਿਹੜੀ ਤਾਂਤਰਿਕ ਸੈਟਅਪ ਸੀ ਜਿਹੜੀ ਇਹਨਾਂ ਨੇ ਉੱਥੇ ਖਿੱਚੀ ਸੀਗੀ, ਉੱਥੋਂ ਸਾਨੂੰ ਡਰ ਪੈਦਾ ਹੋ ਗਿਆ ਸੀ ਵੀ ਬੱਚੇ ਨੂੰ ਜਿੰਨੀ ਜਲਦੀ ਹੋ ਜੇ, ਤੇ ਇਹ ਕ੍ਰੈਡਿਟ ਹੈ ਜਿਹੜਾ ਸਿਰਫ ਬਰਨਾਲਾ ਪੁਲਿਸ ਦਾ ਹੈ, ਇਹਦੇ ਵਿੱਚੋਂ ਇਹਨੂੰ ਮੈਂ ਦੁਬਾਰਾ ਸ਼ਾਬਾਸ਼ ਵੀ ਦਊਂਗਾ।
ਸਰ, ਕਿਹੜੀਆਂ ਅਧੀਨ ਧਾਰਾਵਾਂ ਮਾਮਲਾ ਦਾ?
ਤੇ